ਮੀਤ ਹੇਅਰ ਐਮਪੀ ਦਾ ਭਰਾ ਗੁਰਦੀਪ ਸਿੰਘ ਹੇਅਰ, ਉਹਨੇ ਆਪਦੇ ਖੇਤ ਨੂੰ ਸਪੈਸ਼ਲ ਪਾਈਪਲਾਈਨ ਪਵਾ ਲਈ ਹੈਗੀ, ਪਰ ਜਿਹੜੇ ਉਹ ਪਿਛਲੇ ਇਹ ਛੱਡ ਕੇ ਆਏ ਹੈਗੇ, ਪਿਛਲੇ ਲੋਕਾਂ ਦਾ ਹੱਕ ਮਾਰ ਕੇ ਆਏ ਹੈਗੇ, ਉਹਨਾਂ ਦਾ ਕੋਈ ਖਾਲ ਨਹੀਂ ਪੱਕਾ ਕਰ ਰਹੇ ਜੀ, ਕੋਈ ਉਹਨਾਂ 'ਚ ਪਾਈਪਾਂ ਨਹੀਂ ਪਾ ਰਹੇ ਜੀ। ਉੱਥੋਂ ਸਿੱਧਾ ਪਾਣੀ ਲਿਆ ਕੇ ਸਿੱਧਾ ਆਪਦੇ ਖੇਤ ਦੇ ਵਿੱਚ ਪਾ ਰਹੇ ਨੇ ਜੀ, ਡਾਇਰੈਕਟਲੀ ਸਿੱਧੀ ਪਾਈਪ ਆਪਦੇ ਖੇਤ ਨੂੰ ਪਾ ਲਈ ਜੀ।
ਸਿੱਧੀ ਪਾਈਪ ਆਪਦੇ ਖੇਤ ਨੂੰ ਪਾ ਲਈ,
ਮਗਰਲੇ ਪਾਸੇ ਨੱਕੇ ਰੱਖੇ ਨੇ, ਨੱਕਿਆਂ ਨੂੰ ਕੋਈ ਬਾਰੀ ਨਹੀਂ ਹੈਗੀ, ਉਹਨਾਂ ਨੂੰ ਦਿਖਾਉਣ ਨੂੰ ਇੱਕ ਨੱਕੇ ਰੱਖਤੇ ਹੈਗੇ, ਉਹਨਾਂ ਦੀ ਬਾਰੀ ਬੂਰੀ ਕੋਈ ਨਹੀਂ ਹੈਗੀ। ਦਸ ਪੰਦਰਾਂ ਜਣਿਆਂ ਦੇ ਖੇਤ ਨੇ ਜੀ, ਦੋ ਸੌ ਏਕੜ ਤੋਂ ਉੱਪਰ ਹੈਗਾ ਜੀ।
ਦੋ ਸੌ ਏਕੜ ਤੋਂ ਉੱਤੇ ਜੀ, ਉਹ ਮਤਲਬ ਬਿਨਾਂ ਪਾਣੀ ਤੋਂ ਛੱਡ ਦਿੱਤੀ ਗਈ ਹੈ।
ਹਾਂਜੀ ਹਾਂਜੀ ਹਾਂਜੀ, ਛੱਡਤੀ ਆ ਜੀ ਅੱਧੇ ਬੰਦੇ ਨੂੰ।
ਦੋ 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 ਸੌ ਕਿੱਲਾ ਏਕੜ ਆ ਜਿਹਨੂੰ ਮਗਰ ਪਿੱਛੇ ਪਾਣੀ ਲੱਗਦਾ ਜੀ, ਉਹ ਪਹਿਲਾਂ ਉਹਨੂੰ ਪਾਣੀ ਲੱਗਣਾ ਚਾਹੀਦਾ, ਜਿਹੜਾ ਮੇਨ ਮੁੱਦਾ ਸਾਡਾ। ਇਹ ਸਰਕਾਰੀ ਪੈਪ ਪੈ ਰਹੀ ਹੈ ਜੀ, ਜੇ ਕੋਈ ਪ੍ਰਾਈਵੇਟ ਨਾ, ਪ੍ਰਾਈਵੇਟ ਕੋਈ ਨਹੀਂ ਪੈਂਦਾ ਜੀ ਇਹਦੇ 'ਚ, ਸਾਰੇ ਸਰਕਾਰੀ ਮੀਤ ਹੇਅਰ ਪਵਾ ਰਿਹਾ ਜੀ। ਇਹ ਇਹੀ ਬਸ ਲੋਕਾਂ ਦਾ ਜਿਹੜਾ ਪਿੱਛੇ ਧੱਕਾ ਹੁੰਦਾ, ਉਹ ਲੋਕਾਂ ਤੋਂ ਮਨਜ਼ੂਰ ਨਹੀਂ ਹੋਣਾ ਕਿਸੇ ਜਥੇਬੰਦੀ ਤੋਂ ਵੀ।
ਤੇ ਮਹਿਕਮੇ ਨੇ ਮਨਜ਼ੂਰ ਕੀਤੀ ਹੋਣੀ ਆਏ, ਮਤਲਬ ਕਿਵੇਂ ਪਾਈਪ ਕਿਸੇ ਦੇ ਕਹਿਣ ਤੇ ਪੈ ਜੂਗੀ? ਕਿਸੇ ਮਹਿਕਮੇ ਨੇ ਦੇਖਿਆ ਹੋਣਾ ਕੁਝ ਨਾ ਕੁਝ, ਫੇਰ ਹੀ ਪਾ ਰਹੇ ਹੋਣਗੇ।
ਮਹਿਕਮਾ ਵੀ ਇਹਨਾਂ ਦਾ ਹੀ ਹੈਗਾ ਜੀ, ਇਹ ਮਹਿਕਮੇ ਦਾ ਪਹਿਲਾਂ ਮੰਤਰੀ ਰਿਹਾ ਹੈਗਾ ਜੀ ਆਪ। ਆਹ ਨਵਾਂ ਜਿੱਥੇ ਕੋਈ ਖਾਲ ਦਾ ਨਾਂ ਨਿਸ਼ਾਨ ਵੀ ਨਹੀਂ ਸੀਗਾ, ਉੱਥੋਂ ਨਵਾਂ ਹੀ ਖਾਲ ਬਣਾ ਕੇ ਆਪਦੇ ਕਾਗਜ਼ਾਂ 'ਚ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਾਗਜ਼ਾਂ 'ਚ ਖਾਲ ਬਣਵਾ ਲਿਆ ਇਹਨਾਂ ਨੇ, ਕਿਹੜੇ ਹਿਸਾਬ ਨਾਲ ਨਵੀਂ ਬਾਰੀ ਬਣਾ ਲਈ ਹੈਗੀ, ਮਗਰ ਲੋਕਾਂ ਦੀ ਬਾਰੀ ਵੀ ਕੱਟ ਦਿੱਤੀ ਗਈ ਹੈਗੀ।
ਨਹੀਂ ਵੀਰੇ, ਆਪਣੇ ਧੱਕੇ ਨਾਲ ਨਹੀਂ ਪੈ ਰਹੀ, ਜਦ ਕਿ ਸਰਕਾਰੀ ਪਾਈਪ ਲਾਈਨ ਪਾਸ ਹੋਈ ਵੀ ਆਪਣੇ ਨਕਸ਼ੇ ਦੇ ਵਿੱਚ, ਇਹਨਾਂ ਕੋਲ ਨਕਸ਼ਾ ਵੀ ਆ ਮਹਿਕਮੇ ਕੋਲੇ ਇਹ ਜਿੰਨੀ ਪਾਸ ਹੋਈ ਆ ਪਹਿਲਾਂ, ਬਾਕੀ ਸਾਰੀ ਕੰਪਲੀਟ ਪੈ ਗਈ।
ਜੀ।
ਜਿਹੜੇ ਖੜੇ ਨੇ ਇਹਨਾਂ ਦੇ ਖੇਤਾਂ 'ਚ ਵੀ ਪੈ ਗਈ।
ਜਾ ਰਿਹਾ ਜੀ। ਇੱਥੇ ਪੰਚਾਇਤ ਦੀ ਕੋਈ ਵੈਲਿਊ ਨਹੀਂ ਹੈਗੀ, ਕੋਈ ਪੰਚਾਇਤ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਆਪਦੇ ਡੰਡੇ ਦੇ ਜ਼ੋਰ ਤੇ ਸਾਰਾ ਕੁਝ ਕਰਾ ਰਹੇ ਨੇ, ਪੰਚਾਇਤ ਨੂੰ ਆਪਦੀ ਜੁੱਤੀ ਥੱਲੇ ਰੱਖਣਾ ਚਾਹੁੰਦੇ ਨੇ ਇਹ।
ਵੀ ਆ ਸਰਪੰਚ ਆਮ ਆਦਮੀ ਪਾਰਟੀ ਦੇ,
ਹਾਂ ਹਾਂਜੀ ਹਾਂਜੀ, ਮੈਂ ਬਲਕਿ ਮੈਂ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਹਾਂ ਜੀ। ਸਾਨੂੰ ਤੁੱਛ ਸਮਝਿਆ ਜਾ ਰਿਹਾ ਜੀ।
ਤੁਹਾਡੀ ਸੁਣਵਾਈ ਵੀ ਨਹੀਂ ਕੀਤੀ ਜਾ
ਨਾ ਜੀ ਨਾ ਨਾ, ਸਾਨੂੰ ਵੀ ਤੁੱਛ ਸਮਝਿਆ ਜਾ ਰਿਹਾ ਹੈਗਾ ਜੀ। ਚੜ੍ਹਦੇ ਲਹਿੰਦੇ ਕਦੇ ਸੁਣਿਆ ਨਹੀਂ, ਜਿੱਥੋਂ ਮੋਗਾ ਸ਼ੁਰੂ ਹੁੰਦਾਗਾ ਪਹਿਲਾਂ ਪਾਈਪ ਲਾਈਨ ਪੈਣੀ ਉੱਧਰੋਂ ਸ਼ੁਰੂ ਹੁੰਦੀ ਹੈਗੀ, ਇਹ ਨਹੀਂ ਹੈਗਾ ਵੀ ਜਿੱਥੇ ਆ ਕੇ ਐਂਡ ਹੁੰਦਾਗਾ ਵੀ ਪਾਈਪ ਲਾਈਨ ਉੱਧਰੋਂ, ਅਸੀਂ ਤਾਂ ਕਦੇ ਦੇਖਿਆ ਨਹੀਂ ਹੈਗਾ ਜੀ ਇਹ।
ਪੰਜਾਹ ਸਾਲ ਹੋ ਗਏ ਜਿੱਦਾਂ ਮੋਗਾ ਲੱਗਿਆ ਹੋਇਆ, ਮੇਰਾ ਖਾਲ ਉੱਕਣੀ ਪਿਆਗਾ, ਉਹ ਉੱਕਣ ਦਾ ਉੱਕਣੀ ਪਿਆ, ਮੇਰੇ ਪਾਈਪਲਾਈਨ ਕਹਿੰਦੇ ਤੇਰੇ ਨਹੀਂ ਪੈਂਦੀ।
ਕੱਲ੍ਹ ਆਹ ਭਾਸ਼ਾ ਸੀਗੀ ਇਹਨਾਂ ਦੀ ਵੀ ਚਾਰ ਟੋਟਰੂ ਇੱਥੇ ਬੈਠੇ ਨੇ, ਆਪਣਾ ਕੀ ਕਰਨਗੇ, ਤੂੰ ਆਪਦੇ ਖੇਤ 'ਚ ਜਾ ਕੇ ਮਸ਼ੀਨ ਲਾ, ਉੱਧਰੋਂ ਸ਼ੁਰੂ ਕਰ, ਦੇਖਦੇ ਹਾਂ ਕੌਣ ਰੋਕੂਗਾ।
ਤੇ ਜਿਹੜੇ ਰੌਲਾ ਪਾ ਰਹੇ ਨੇ ਇਹਨਾਂ ਦੇ ਤਾਂ ਜਦੋਂ ਚਾਲੀ ਸਾਲ ਪਹਿਲਾਂ ਦਾ ਪਾਣੀ ਪੈ ਰਿਹਾ ਹੈਗਾ।
ਜੀ, ਪਰ ਉਹਨਾਂ ਦਾ ਕਹਿਣਾ ਕਿ ਸਾਡੀਆਂ ਵਾਰੀਆਂ ਹੈ ਨਹੀਂ ਕਿਤੇ, ਜਿਹੜੀਆਂ ਪਿਛਲੇ ਖੇਤ ਨੇ, ਦੋ ਤਿੰਨ ਸੌ ਕਿੱਲਾ ਲਗਭਗ ਹੈਗਾ।
ਕਿੱਦਾਂ ਕਿ ਇਹਦੇ ਬਾਰੇ ਵੀਰੇ ਮਹਿਕਮਾ ਦੱਸ ਸਕਦਾ, ਕਿਉਂਕਿ ਮੈਨੂੰ ਤਾਂ ਜਿੰਨਾ ਪਾਈਪਲਾਈਨ ਇਹਨਾਂ ਨੇ ਪਾਸ ਕਰੀ ਹੈਗੀ, ਇਹਨਾਂ ਨੇ ਉਹ ਤਕਰੀਬਨ ਸਾਰੀ ਪਾਤੀ।
ਜੀ। ਠੀਕ ਹੈ।
ਕੱਲ੍ਹ ਮੀਤ ਹੇਅਰ ਜੀ ਦਾ ਫੋਨ ਆਇਆ ਮੈਨੂੰ, ਮੈਂ ਉਹਨਾਂ ਨੂੰ ਕਿਹਾ ਬਾਈ ਜੀ ਸਮੱਸਿਆ ਇਹ ਆ ਰਹੀ ਆ ਵੀ ਜਿਹੜੇ ਪਿਛਲੇ ਪਾਸੇ ਖਾਲ ਰਹਿ ਗਏ ਹੈਗੇ ਬਈ ਉਹ ਕਿਸਾਨ ਨਾਰਾਜ਼ਗੀ ਪ੍ਰਗਟ ਕਰਦੇ ਹੈਗੇ ਵੀ ਸਾਡੇ ਖੇਤਾਂ ਨੂੰ ਵੀ ਪਾਣੀ ਲੱਗਣਾ ਚਾਹੀਦਾ। ਇਹਦੇ ਤੇ ਕੋਈ ਉਹਨਾਂ ਨੇ ਆਪਦੀ ਕੋਈ ਤਸੱਲੀ ਬਖਸ਼ ਪ੍ਰਗਟ ਨਾ ਨਾ ਕੋਈ ਤਸੱਲੀ ਬਖਸ਼ ਬਸ ਦੇ ਦਿਓ ਜੀ, ਤੁਸੀਂ ਆਪਦੇ ਕੰਨੀ ਚਿੱਠੀ ਦੇ ਦਿਓ ਜੀ, ਦੇਖ ਲਾਂਗੇ। ਚਿੱਠੀਆਂ ਤਾਂ ਜੀ ਬਹੁਤ ਦਿੱਤੀਆਂ ਹੋਈਆਂ ਨੇ ਅੱਗੇ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਪਿੰਡ ਕੁਰੜ ਵਿਖੇ ਮੌਜੂਦ ਹਾਂ। ਕੁਰੜ ਪਿੰਡ ਜੋ ਕਿ ਐਮਪੀ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਦਾ ਪਿੰਡ ਆ, ਉੱਥੇ ਅਸੀਂ ਪਹੁੰਚੇ ਹਾਂ। ਉੱਥੇ ਇੱਕ ਮਾਮਲਾ ਆ ਜੋ ਕਿ ਪਾਈਪਲਾਈਨ ਦਾ ਮਾਮਲਾ, ਜਿਹੜੀ ਖੇਤਾਂ ਨੂੰ ਪਾਣੀ ਵਾਸਤੇ ਪਾਈਪਲਾਈਨ ਪਾਈ ਜਾ ਰਹੀ ਹੈ। ਪਿੰਡ ਵਾਸੀਆਂ ਨੇ ਇਹ ਕਿਹੜਾ ਕੰਮ ਰੁਕਵਾ ਦਿੱਤਾ। ਪੂਰਾ ਮਾਮਲਾ ਜਾਣਦੇ ਕਿ ਪੂਰਾ ਮਾਮਲਾ ਕੀ ਹੈ। ਪਿੰਡ ਦੇ ਸਰਪੰਚ ਸਾਰੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਮਾਮਲਾ ਇੱਥੇ ਕੀ ਚੱਲ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਜੀ।
ਦਾਸ ਸੁਖਵਿੰਦਰ ਦਾਸ ਕੋਲਡ, ਸਰਪੰਚ ਪਿੰਡ ਕੋਲਡ ਤੋਂ।
ਜੀ ਜੀ।
ਇੱਥੇ ਬਾਈ ਜੀ ਮੁੱਦਾ ਇਹ ਬਣਿਆ ਹੋਇਆਗਾ, ਮੀਤ ਹੇਅਰ ਐਮਐਲਏ ਐਮਪੀ ਦਾ ਭਰਾ ਗੁਰਦੀਪ ਸਿੰਘ ਹੇਅਰ, ਉਹਨੇ ਆਪਦੇ ਖੇਤ ਨੂੰ ਸਪੈਸ਼ਲ ਪਾਈਪਲਾਈਨ ਪਵਾ ਲਈ ਹੈਗੀ।
ਹਾਂ ਹੂੰ
ਪਾ- ਪਾਵੇ, ਕੋਈ ਸਾਨੂੰ ਦੁੱਖ ਨਹੀਂ ਹੈਗਾ, ਪਰ ਜਿਹੜੀਆਂ ਪਿਛਲੇ ਪਾਸੇ ਇਹ ਪਾਈਪਲਾਈਨਾਂ ਛੱਡ ਕੇ ਆਏ ਨੇ, ਆਪਦੇ ਡੰਡੇ ਦੇ ਜ਼ੋਰ ਤੇ ਇਹ ਪਾ ਰਹੇ ਨੇ।
ਜੀ ਜੀ
ਅਸੀਂ ਇਹਨਾਂ ਨੂੰ ਕੋਈ ਨਹੀਂ ਕਹਿਣਾ ਚਾਹੁੰਦੇ ਪਾਉਣ, ਪਰ ਜਿਹੜੇ ਉਹ ਪਿਛਲੇ ਇਹ ਛੱਡ ਕੇ ਆਏ ਹੈਗੇ, ਪਿਛਲੇ ਲੋਕਾਂ ਦਾ ਹੱਕ ਮਾਰ ਕੇ ਆਏ ਹੈਗੇ, ਉਹ ਪੂਰਾ ਕੀਤਾ ਜਾਵੇ ਜੀ।
ਹਾਂ, ਮਤਲਬ ਜਿਹੜਾ ਪਿਛਲੇ ਲੋਕਾਂ ਦਾ ਪਾਣੀ ਉਹ ਰੋਕ ਦਿੱਤਾ ਗਿਆ।
ਸਾਨੂੰ ਇਹ ਦੁੱਖ ਹੈਗਾ। ਰੋਕ ਤਾਂ ਉਹਦਾ ਪਹਿਲਾਂ ਦਾ ਰੋਕਿਆ, ਉਹਨਾਂ ਦਾ ਕੋਈ ਖਾਲ ਨਹੀਂ ਪੱਕਾ ਕਰ ਰਹੇ ਜੀ, ਕੋਈ ਉਹਨਾਂ 'ਚ ਪਾਈਪਾਂ ਨਹੀਂ ਪਾ ਰਹੇ ਜੀ।
ਹੂੰ
ਉੱਥੋਂ ਸਿੱਧਾ ਪਾਣੀ ਲਿਆ ਕੇ ਸਿੱਧਾ ਆਪਦੇ ਖੇਤ ਦੇ ਵਿੱਚ ਪਾ ਰਹੇ ਨੇ ਜੀ, ਡਾਇਰੈਕਟਲੀ ਸਿੱਧੀ ਪਾਈਪ ਆਪਦੇ ਖੇਤ ਨੂੰ ਪਾ ਲਈ ਜੀ।
ਠੀਕ ਹੈ, ਸਿੱਧੀ ਪਾਈਪ ਆਪਦੇ ਖੇਤ ਨੂੰ ਪਾ ਲਈ ਹੈ।
ਮਗਰਲੇ ਪਾਸੇ ਨੱਕੇ ਰੱਖੇ ਨੇ, ਨੱਕਿਆਂ ਨੂੰ ਕੋਈ ਬਾਰੀ ਨਹੀਂ ਹੈਗੀ।
ਹਾਂ ਹੂੰ
ਉਹਨਾਂ ਨੂੰ ਦਿਖਾਉਣ ਨੂੰ ਇੱਕ ਨੱਕੇ ਰੱਖਤੇ ਆਗੇ, ਉਹਨਾਂ ਦੀ ਬਾਰੀ ਬੂਰੀ ਕੋਈ ਨਹੀਂ ਹੈਗੀ, ਕੋਈ ਬਾਰੀ ਨਹੀਂ ਜੀ, ਪੂਰੀ ਧੱਕੇ।
ਵਾਰੀ ਵਾਰੀ ਕੋਈ ਹੈ ਨਹੀਂ। ਕਿੰਨੇ ਬਾਈ, ਕਿੰਨੇ ਕਿੰਨੇ ਲੋਕਾਂ ਦਾ ਮਤਲਬ ਪਿੱਛੇ ਖੇਤ ਨੇ, ਕਿੰਨੇ ਲੋਕਾਂ ਦੇ?
ਇਹ ਖੇਤ ਦਾ ਲੋਕਾਂ ਦੇ ਹੋਣਗੇ ਜੀ ਕਿੰਨੇ ਹੈਗਾ,
ਦੋ ਸੌ ਏਕੜ ਤੋਂ ਉੱਪਰ ਹੈ ਬਾਈ।
ਦਸ ਜਾਣਿਆਂ ਦੇ ਜੀ, ਦਸ ਪੰਦਰਾਂ ਜਾਣੇ ਦੇ।
ਦਸ ਦਸ ਪੰਦਰਾਂ ਜਣਿਆਂ ਦੇ ਖੇਤ ਨੇ ਜੀ, ਦੋ ਸੌ ਏਕੜ ਤੋਂ ਉੱਪਰ ਹੈਗਾ ਜੀ ਇਹ।
ਦੋ ਸੌ ਏਕੜ ਤੋਂ ਉੱਤੇ ਜ਼ਮੀਨ ਉਹ ਮਤਲਬ ਬਿਨਾਂ ਪਾਣੀ ਤੋਂ ਛੱਡ ਦਿੱਤੀ ਗਈ ਹੈ।
ਹਾਂਜੀ ਹਾਂਜੀ ਹਾਂਜੀ, ਛੱਡਤੀ ਆ ਜੀ ਅੱਧੇ ਬੰਦਿਆਂ ਦੀ।
ਦੋ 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 ਸੌ ਕਿੱਲਾ ਏਕੜ ਆ ਜਿਹਨੂੰ ਮਗਰ ਪਿੱਛੇ ਪਾਣੀ ਲੱਗਦਾ ਜੀ, ਉਹ ਪਹਿਲਾਂ ਉਹਨੂੰ ਪਾਣੀ ਲੱਗਣਾ ਚਾਹੀਦਾ ਜਿਹੜਾ ਮੇਨ ਮੁੱਦਾ ਸਾਡਾ। ਉਸ ਤੋਂ ਬਾਅਦ ਇਹਨਾਂ ਨੇ ਪਾਈਪ ਪਾਉਣੇ ਬੜੀ ਖੁਸ਼ੀ ਨਾਲ ਪਵਾ ਲੈਣਾ ਆਪਦੇ ਨਾਲ, ਪਹਿਲਾਂ ਉਹਨੂੰ ਪਵਾ ਕੇ ਦੇਣਾ।
ਇਹ ਪਾਈਪਲਾਈਨ ਸਰਕਾਰੀ ਪਵਾਈ ਜਾ ਰਹੀ ਹੈ।
ਇਹ ਸਰਕਾਰੀ ਪਾਈਪ ਪੈ ਰਹੀ ਹੈ ਜੀ, ਜੇ ਕੋਈ ਪ੍ਰਾਈਵੇਟ ਨਾ, ਪ੍ਰਾਈਵੇਟ ਕੋਈ ਨਹੀਂ ਪੈਂਦਾ ਜੀ ਇਹਦੇ 'ਚ, ਸਾਰੇ ਸਰਕਾਰੀ ਮੀਤ ਹੇਅਰ ਪਵਾ ਰਿਹਾ ਜੀ ਇਹ।
ਹਾਂ
ਇਹੀ ਬਸ ਲੋਕਾਂ ਦਾ ਜਿਹੜਾ ਪਿੱਛੇ ਧੱਕਾ ਹੁੰਦਾ ਉਹ ਲੋਕਾਂ ਤੋਂ ਮਨਜ਼ੂਰ ਨਹੀਂ ਹੋਣਾ ਕਿਸੇ ਜਥੇਬੰਦੀ ਤੋਂ ਵੀ ਜੀ।
ਹੂੰ
ਸਾਰੇ ਜਥੇਬੰਦੀਆਂ ਦੇ ਨਾਲ ਆਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਕੀ ਲੱਗਦਾ ਵੀ ਸਰਕਾਰ ਦੇ ਜ਼ੋਰ ਤੇ ਜਿਹੜਾ ਆਪਣੇ ਖੇਤ ਨੂੰ ਸਿੱਧਾ ਪਾਣੀ?
ਸਰਕਾਰ ਦੇ ਡੰਡੇ ਦੇ ਜ਼ੋਰ ਤੇ ਹੋ ਰਿਹਾ ਜੀ, ਸਾਡੇ ਜਿਹੜੇ ਗਰੀਬਾਂ ਨਾਲ ਧੱਕਾ ਹੋ ਰਿਹਾ ਜੀ ਇਹ ਪੂਰਾ।
ਪੰਚਾਇਤ ਨੂੰ ਟੁੱਚ ਸਮਝਿਆ ਜਾ ਰਿਹਾ ਜੀ। ਇੱਥੇ ਪੰਚਾਇਤ ਦੀ ਕੋਈ ਵੈਲਿਊ ਨਹੀਂ ਹੈਗੀ, ਕੋਈ ਪੰਚਾਇਤ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਆਪਦੇ ਡੰਡੇ ਦੇ ਜ਼ੋਰ ਤੇ ਸਾਰਾ ਕੁਝ ਕਰਾ ਰਹੇ ਨੇ। ਪੰਚਾਇਤ ਨੂੰ ਆਪਦੀ ਜੁੱਤੀ ਥੱਲੇ ਰੱਖਣਾ ਚਾਹੁੰਦੇ ਨੇ ਇਹ।
ਹੂੰ ਮਤਲਬ ਜਿਹੜਾ ਕੰਮ ਪਿੰਡ ਦਾ ਹੁੰਦਾ ਉਹ ਪੰਚਾਇਤ ਰਾਹੀਂ ਹੁੰਦਾ ਕਿ ਕਿੱਥੇ ਲੋੜ ਆ, ਕਿੱਥੇ ਕੀ ਕਰਨਾ। ਤੁਹਾਨੂੰ ਪੁੱਛਿਆ ਨਹੀਂ, ਦੱਸਿਆ ਨਹੀਂ ਗਿਆ ਕੁਝ?
ਨਾ ਜੀ ਨਾ, ਚਲੋ ਇਹ ਵੀ ਪਾਈਪਲਾਈਨ ਇਹਨਾਂ ਨੇ ਆਪਦੇ ਜ਼ੋਰ ਤੇ ਪਵਾ ਲਈ ਜੀ, ਪਵਾ ਲਈ, ਕੋਈ ਗੱਲ ਨਹੀਂ, ਪਰ ਬਹਿ ਕੇ ਕਿਸੇ ਢੰਗ ਤਰੀਕੇ ਨਾਲ ਟੇਬਲ ਟਾਕ ਕਰਦੇ, ਕੋਈ ਬਹਿ ਕੇ ਕਿਸੇ ਤਰ੍ਹਾਂ ਮਸਲਾ ਹੱਲ ਕਰਾ ਕਰਦੇ। ਉਹ ਇਹਨਾਂ ਨੇ ਕੋਈ ਮਸਲਾ ਹੱਲ ਕਰਨ ਦੀ ਆਪਦੀ ਤਰਫੋਂ ਕੋਈ ਕੋਸ਼ਿਸ਼ ਨਹੀਂ ਕਰੀ ਹੈਗੀ, ਬਸ ਡੰਡੇ ਦੇ ਜ਼ੋਰ ਤੇ ਆਪਦੇ ਤੇ ਪਵਾ ਰਹੇ ਨੇ ਜੀ। ਸਾਨੂੰ ਆਪਦੀ ਇਹ ਪੈਰ ਦੀ ਜੁੱਤੀ ਸਮਝ ਰਹੇ ਹੈਗੇ ਜੀ।
ਪਰ ਇਹ ਤਾਂ ਕਿਸੇ ਮਹਿਕਮੇ ਨੇ ਮਨਜ਼ੂਰ ਕੀਤੀ ਹੋਣੀ ਆ, ਇਹ ਮਤਲਬ ਕਿਵੇਂ ਪਾਈਪ ਕਿਸੇ ਦੇ ਕਹਿਣ ਤੇ ਪੈ ਜਾਊਗੀ? ਕਿਸੇ ਮਹਿਕਮੇ ਨੇ ਦੇਖਿਆ ਹੋਣਾ ਕੁਝ ਨਾ ਕੁਝ, ਫੇਰ ਹੀ ਪਾ ਰਹੇ ਹੋਣਗੇ।
ਮਹਿਕਮਾ ਵੀ ਇਹਨਾਂ ਦਾ ਹੀ ਹੈਗਾ ਜੀ। ਇਹ ਮਹਿਕਮੇ ਦਾ ਪਹਿਲਾਂ ਮੰਤਰੀ ਰਿਹਾ ਹੈਗਾ ਜੀ ਆਪ, ਮਹਿਕਮਾ ਵੀ ਇਹਦਾ ਹੀ ਸੀਗਾ ਉਦੋਂ ਦੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਸਾਨੂੰ ਤਾਂ ਇਹਦੇ ਬਾਰੇ ਜਾਣਕਾਰੀ ਨਹੀਂ, ਹੁਣ ਜਾਣਕਾਰੀ ਮਿਲੀ ਆ ਜਦੋਂ ਸਿੱਧੀ ਪਾਈਪ ਲਾਈਨ ਇਹਦੇ ਖੇਤ ਨੂੰ ਪੈਣ ਲੱਗ ਗਈ ਹੈਗੀ। ਤੇ ਮਗਰਲੇ ਲੋਕਾਂ ਨੇ ਆ ਕੇ ਸਾਨੂੰ ਸੱਦਿਆ ਇੱਥੇ, ਮਗਰਲੇ ਲੋਕਾਂ ਨੇ ਆ ਕੇ ਸਾਨੂੰ ਮੌਕਾ ਦਿਖਾਇਆ।
ਜੀ।
ਮੌਕਾ ਦਿਖਾਉਂਦੇ ਦਿਖਾਉਂਦੇ ਇਹ ਸਾਡੇ ਨਾਲ ਬਦਸਲੂਕੀ ਤੇ ਉਤਰ ਆਇਆ, ਆਪਦੇ ਡੰਡੇ ਦਾ ਜ਼ੋਰ ਦਿਖਾਉਣ ਲੱਗ ਗਿਆ, ਸਾਨੂੰ ਵੀ ਬੁਰਾ ਭਲਾ ਬੋਲਿਆ, ਪੰਚਾਇਤ ਨੂੰ ਵੀ ਬੁਰਾ ਭਲਾ ਬੋਲਿਆ ਗਾ।
ਕੀ ਕੀ ਵਾਪਰਿਆ, ਕੀ ਬੋਲਿਆ ਗਿਆ ਤੁਹਾਨੂੰ?
ਬੋਲਿਆ ਵੀ ਅਸੀਂ ਤਾਂ ਜੀ ਪਵਾਵਾਂਗੇ, ਜੇ ਤੁਸੀਂ ਮਨਜ਼ੂਰ ਕਰਾ ਕੇ ਲਿਆਉਣੀ ਨੇ ਆਪਦੀਆਂ ਕਰਾ ਲਿਓ, ਅਸੀਂ ਤਾਂ ਆਪਦੀਆਂ ਮਨਜ਼ੂਰ ਕਰਾ ਕੇ ਲਿਆਏ ਆ, ਤੁਸੀਂ ਆਪਦੇ ਪੈਸੇ ਭਰ ਦਿਓ, ਤੁਸੀਂ ਕਰਵਾ ਲਿਆਓ।
ਅੱਛਾ, ਮਤਲਬ ਇਹ ਕਹਿੰਦੇ ਕਿ ਉੱਤੋਂ ਮਨਜ਼ੂਰ ਕਰਵਾਈਆਂ ਹੋਈਆਂ ਨੇ।
ਹਾਂ, ਉੱਤੋਂ ਮਨਜ਼ੂਰ ਕਰਾਈਆਂ ਨੇ, ਜੇ ਤੁਸੀਂ ਕਰਵਾਉਣੀਆਂ ਨੇ ਪੈਸੇ ਭਰ ਦਿਓ, ਤੁਸੀਂ ਕਰਵਾ ਲਿਆਓ। ਦੇਖੋ ਜੀ, ਫਿਰ ਇਹ ਕੀ ਗੱਲ ਆ ਗਈ ਜੀ ਲੋਕਾਂ ਨਾਲ, ਇਹ ਕਾਹਦਾ ਇਨਸਾਫ ਹੋਇਆ? ਦੋ ਮੋਗੇ ਸਾਡੇ ਉਧਰ ਨੇ, ਅਸੀਂ ਇਹ ਮੋਗੇ ਕਰਕੇ, ਇਹ ਲੋਕਾਂ ਦੇ ਕਰਕੇ ਵੀ ਚਲੋ ਪਹਿਲਾਂ ਇਹਦਾ ਕੰਮ ਕੰਪਲੀਟ ਹੋ ਲੈਣ ਦਿਓ, ਉਸ ਤੋਂ ਬਾਅਦ ਦੇ ਵਿੱਚ ਦੂਜੇ ਮੋਗਿਆਂ ਦਾ ਕੰਮ ਸ਼ੁਰੂ ਕਰ ਲਾਂਗੇ ਜੀ।
ਜੀ।
ਉਹ ਵੀ ਅਸੀਂ ਟਿਕੇ ਬੈਠੇ ਆਂਗੇ, ਉਹਨਾਂ ਦੀ ਕੋਈ ਬਾਈ ਢਾਈ ਨਹੀਂ। ਆਹ ਨਵਾਂ ਜਿੱਥੇ ਕੋਈ ਖਾਲ ਦਾ ਨਾਂ ਨਿਸ਼ਾਨ ਵੀ ਨਹੀਂ ਸੀਗਾ, ਉੱਥੋਂ ਨਵਾਂ ਹੀ ਖਾਲ ਬਣਾ ਕੇ ਆਪਦੇ ਕਾਗਜ਼ਾਂ 'ਚ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਾਗਜ਼ਾਂ 'ਚ ਖਾਲ ਬਣਵਾ ਲਿਆ ਇਹਨਾਂ ਨੇ, ਕਿਹੜੇ ਹਿਸਾਬ ਨਾਲ ਨਵੀਂ ਬਾਰੀ ਬਣਾ ਲਈ ਹੈਗੀ, ਮਗਰਲੇ ਲੋਕਾਂ ਦੀ ਬਾਰੀ ਵੀ ਕੱਟ ਦਿੱਤੀ ਗਈ ਹੈਗੀ।
ਪੰਜਾਹ ਪੰਜਾਹ ਸਾਲਾਂ ਦੀ ਵਾਰੀ ਆ ਪਿੱਛਾ ਲੱਗੀ ਹੋਈ, ਪੰਜਾਹ ਸਾਲ ਹੋ ਗਏ ਜਿੱਦਾਂ ਮੋਗਾ ਲੱਗਿਆ ਹੋਇਆ, ਮੇਰਾ ਖਾਲ ਉੱਕਣੀ ਪਿਆਗਾ, ਉਹ ਉੱਕਣ ਦਾ ਉੱਕਣੀ ਪਿਆ, ਮੇਰੇ ਪਾਈਪਲਾਈਨ ਕਹਿੰਦੇ ਤੇਰੇ ਨਹੀਂ ਪੈਂਦੀ।
ਹਾਂਜੀ। ਹਾਂ ਜੀ। ਅੱਛਾ
ਅੱਜ ਤੋਂ ਪੰਜਾਹ ਸਾਲ ਹੋ ਗਏ ਮੇਰੀ ਵਾਰੀ ਲੱਗੀ ਨੂੰ।
ਇੱਥੇ ਲੇਕਿਨ ਇੱਥੇ ਕੋਈ ਵਾਰੀ ਨਹੀਂ ਹੈਗੀ।
ਅੱਛਾ, ਤੁਹਾਡਾ
ਹਾਂ ਬਸ ਇੱਥੇ ਕੋਈ ਵਾਰੀ ਨਹੀਂ।
ਜਿਹੜੇ ਖੇਤ ਨੂੰ ਪਾਣੀ ਪੈ ਰਿਹਾ ਜੀ, ਇਹਨੂੰ ਪਹਿਲਾਂ ਤੋਂ ਵਾਰੀ ਨਹੀਂ ਹੈਗੀ ਇੱਥੇ, ਹੁਣ ਨਵੀਂ ਵਾਰੀ ਬਣਾਈ ਆ। ਬਲਕਿ ਜਦੋਂ ਕਿ ਇਹ ਕਹਿੰਦੇ ਸੀਗੇ ਵੀ ਇੱਥੇ ਪੁਰਾਣੇ ਖਾਲ ਨੇਗੇ ਵੀ ਪਾਣੀ ਇਹ ਪਹਿਲਾਂ ਉੱਥੇ ਹੀ ਪੈਂਦਾ ਕਰਾਂਗੇ ਅਸੀਂ। ਇੱਥੇ ਹੁਣ ਪਹਿਲਾਂ ਪਿਛਲਾ ਖਾਲ ਕੋਈ ਦਿਖਾ ਦੇ ਆ ਕੇ, ਗੌਰਮੈਂਟ ਦਾ ਨੁਮਾਇੰਦਾ ਦਿਖਾ ਦੇ ਕੋਈ ਆ ਕੇ, ਕੋਈ ਹੋਰ ਦਿਖਾ ਦੇ ਵੀ ਇੱਥੇ ਕੋਈ ਪੁਰਾਣਾ ਖਾਲ ਆ ਜੀ।
ਮੈਂ ਮੁੰਡਾ ਭੇਜ ਦਾਂਗਾ। ਕਿੰਨਾ ਕਿੰਨਾ ਦੇ ਬਾਣ, ਕਿੰਨਾ ਕਿੰਨਾ ਦੇ ਨੇ ਜਿਨ੍ਹਾਂ ਦੇ ਪਾਣੀ ਰੁਕਿਆ ਹੋਇਆ ਜੀ?
ਆ ਵਾਰੀ ਦੀ ਫਰਦ ਆ ਜਿਹੜਾ ਖਾਲ ਪਿਆ ਗਾ, ਅੱਜ ਤੋਂ ਦੇਖ ਲਓ ਕਿੰਨੇ ਟਾਈਮ ਪਹਿਲਾਂ ਦੀ ਲੱਗੀ ਹੈ।
ਆ ਕੀ ਚੀਜ਼ ਹੈ ਬਈ?
ਇਹ ਆ ਆਪਣਾ ਜਸਵੀਰ ਦੱਸ ਕਿਹਦੇ ਕਿਹਦੇ ਨੇ, ਇੱਧਰ ਹੋ ਕੇ ਦੱਸ ਕਿਹਦੇ ਕਿਹਦੇ ਨੇ।
ਮੇਰਾ ਤੇ ਪਰਮਜੀਤ ਦਾ ਹੀ ਇੱਕ ਆਪਣੇ ਇੱਧਰ ਆਹ ਨੇ
ਆਹ ਫੜ,
ਹਾਂਜੀ, ਮੁੰਡਾ ਭੇਜ ਦਿੰਦਾ।
ਆਹ ਸੀਗਾ, ਆਹ ਸੀ।
ਜੀਤ ਕੇ ਤੇ ਆਹ ਫਰਦ ਹੈਗੀ। ਆਹ ਦੇਖੋ ਵਾਰੀ ਮੇਰੀ ਜਦੋਂ ਦਾ ਮੋਗਾ ਲੱਗਿਆ ਉਦੋਂ ਦੀ ਵਾਰੀ ਲੱਗੀ ਹੋਈ ਹੈ। ਇਹ ਕਹਿੰਦੇ ਵੀ ਤੁਹਾਡਾ ਖਾਲ ਨਹੀਂ ਬਣ ਸਕਦਾ, ਇਹ ਅਸੀਂ ਆਪਦਾ ਆਪ ਬਣਾਵਾਂਗੇ, ਅਸੀਂ ਆਪਦੇ ਧੱਕੇ ਨਾਲ ਬਣਾ ਰਹੇ ਨੇ।
ਕਿੰਨੇ ਕਿੰਨੇ ਕੇ ਨਾਮ ਨੇ ਜਿਹਨਾਂ ਜਿਹਨਾਂ ਦਾ ਵਾਹਣ ਆ ਉੱਥੇ?
ਹਾਂ ਜੀ,
ਠੀਕ ਹੈ, ਕਿੰਨੇ ਜਣਿਆਂ ਦੇ ਨਾਮ ਆ ਇੱਥੇ?
ਇੱਥੇ ਇਹ ਪੰਜ ਜਾਂ ਛੇ ਜਣਿਆਂ ਦੇ ਨੇ ਜੀ।
ਤੇ ਹੁਣ ਫਿਰ ਇਹਨਾਂ ਨੂੰ ਮੰਨ ਲਓ ਪਾਣੀ ਕਿਵੇਂ ਲੱਗੂਗਾ ਇਹਨਾਂ ਖੇਤਾਂ ਨੂੰ?
ਇਹ ਤਾਂ ਹੀ ਹੁਣ ਇਹਨਾਂ ਨੂੰ ਪਤਾ ਹੁਣ ਇਹ ਤਾਂ ਧੱਕੇਸ਼ਾਹੀ ਕਰ ਰਹੇ ਨੇਗੇ, ਹੁਣ ਤਾਂ ਬੰਦ ਤਾਂ ਕਰਾਤਾ ਹੀ, ਹੋਰ ਕੀ ਕਰਨਗੇ, ਇਹਨਾਂ ਨੇ ਧੱਕੇਸ਼ਾਹੀ ਕੀਤੀ ਆ ਬਸ।
ਬਲਕਿ ਉਹਨਾਂ ਨੂੰ ਖਾਲ ਪਹਿਲਾਂ ਲੱਗਿਆ ਹੋਇਆ ਜੀ, ਪੱਕਾ ਖਾਲ ਘੱਟੋ ਘੱਟ ਪੰਜਾਹ ਸਾਲ ਤੋਂ ਵਾਰੀ ਲੱਗੀ ਹੈ, ਪੰਜਾਹ ਤੋਂ ਵੀ ਕਹਿੰਦੇ ਵੱਧ ਸਾਲ ਲੱਗੀ ਆ।
ਪੰਜਾਹ ਤੋਂ ਵੀ ਵੱਧ ਹੀ ਹੋਊਗਾ ਜੀ, ਸੱਤਰ ਸੱਤਰ ਅੱਸੀ ਸਾਲ ਦਾ ਹੋਊਗਾ
ਕਿੰਨਾਂ ਨੂੰ?
ਜਿਹੜੇ ਘਰ ਇਹਨਾਂ ਨੇ
ਪਿੱਛਾ
ਜਿਹੜੇ ਉਧਰ ਨੇ?
ਛੱਡ ਕੇ ਆਏ ਨੇ ਜੀ, ਇਹ
ਰਹਿੰਦੇ ਆ। ਹਾਂ ਜੀ,
ਹਾਂ।
ਇਹਨਾਂ ਨੂੰ ਗੁੱਸਾ ਹੁਣ ਇਹੀ ਆ ਜੀ ਸਾਰੀ ਜਥੇਬੰਦੀਆਂ ਨੂੰ ਵੀ ਪਹਿਲਾਂ ਉਹ ਪਾਈਪ ਪੈਣ ਦੇ ਕਰ ਦੋ, ਉਦੋਂ ਬਾਅਦ ਸਾਨੂੰ ਕੋਈ ਇਤਰਾਜ਼ ਨਹੀਂ ਜੀ, ਇਹ ਪਾ ਲੈਂਦਾ ਜੀ ਆਪਦੇ
ਵੀ ਸਾਡਾ ਕਿਉਂ ਨਹੀਂ ਬਣਦਾ, ਸਾਨੂੰ ਹੱਕ ਦਿਓ ਸਾਡਾ।
ਹੂੰ ਹੂੰ
ਖੇਤ। ਇਤਰਾਜ਼ ਲੋਕਾਂ ਨੂੰ ਇਹੀ ਆ ਵੀ ਪਹਿਲਾਂ ਜਿਹੜਾ ਬਣਦਾ ਕੰਮ ਆ ਉਹ ਕਰਿਆ ਜਾਵੇ ਜੀ, ਉਦੋਂ ਬਾਅਦ ਜਿੱਥੇ ਮਰਜ਼ੀ ਪਾ ਲੈਣ ਜੀ ਪੈਪ।
ਜਿਹੜੀ ਮਾਨ ਉੱਥੇ ਬਠਿੰਡਾ ਰੋਡ ਤੋਂ ਪਾਰਸਲ ਫੜੀ ਜਾ ਕੇ। ਜਿੱਥੇ ਜਿਹੜਾ ਇਹ ਮੰਨ ਲਓ ਪਾਈਪ ਲਾਈਨ ਆ, ਇਹ ਕਿੰਨੇ ਅੱਗੇ ਕਿੰਨੇ ਖੇਤਾਂ ਨੂੰ ਪਾਈ ਜਾ ਰਹੀ ਹੈ?
ਇਹ ਤਾਂ ਹਜੇ ਆਪਦੇ ਖੇਤ ਨੂੰ ਹੀ ਪਾ ਰਿਹਾ ਜੀ। ਮੀਤ ਸਿੰਘ ਹੇਅਰ ਦਾ ਜਿਹੜਾ ਭਰਾ ਜੀ ਗੁਰਦੀਪ ਸਿੰਘ ਹੇਰ, ਉਹ ਆਪਦੇ ਖੇਤ ਨੂੰ ਪਵਾ ਰਿਹਾ ਜੀ। ਹਜੇ ਹੋਰ ਬਲਕਿ ਕਹਿ ਨਹੀਂ ਸਕਦੇ ਕਿੱਥਾਂ ਨੱਕੇ ਕਢਾਉਣੇ ਨੇ, ਆਪਦੀ ਮਰਜ਼ੀ ਨਾਲ ਕਢਾਉਣੇ ਨੇ ਜੀ ਉਹ ਤਾਂ ਇਹਨਾਂ ਨੇ, ਉਹ ਕਿਹੜਾ ਕਿਸੇ ਨੂੰ ਪੁੱਛ ਕੇ ਕਢਾਉਣੇ ਨੇ।
ਅੱਛਾ, ਇੱਕੋ ਖੇਤ ਨੂੰ ਪਾਈ ਜਾ ਰਹੀ
ਇੱਕ ਦੇ ਖੇਤ ਨੂੰ ਹਜੇ ਤੱਕ ਪਤਾ ਲੱਗਾ ਜਥੇਬੰਦੀਆਂ ਨੂੰ ਸਾਨੂੰ।
ਠੀਕ ਹੈ।
ਹਾਂ ਜੀ।
ਅੱਛਾ, ਪਾਈਪ ਜਿਵੇਂ ਉੱਥੋਂ ਮੰਨ ਲਓ ਉੱਥੋਂ ਆਉਣੀ ਹੈ, ਵੀ ਉਹ ਜਿਹੜੇ ਰਸਤੇ ਵਿੱਚ ਖੇਤ ਆਉਂਦੇ ਆ ਜਾਂ ਵਾਹਣ ਆਉਂਦੇ ਆ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਪਾਈਪ ਤੋਂ?
ਉਹਨਾਂ ਨੂੰ ਇਤਰਾਜ਼ ਕਰਿਆ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਸੀ ਜੀ। ਉਹਨਾਂ ਨੂੰ ਇਤਰਾਜ਼ ਪਹਿਲਾਂ ਉਹਨਾਂ ਨੇ ਸਹਿਮਤੀ ਪ੍ਰਗਟਾ ਲਈ ਜੀ।
ਜੀ।
ਉਹਨਾਂ ਨੂੰ ਕਹਿੰਦਾ ਹੁਣ ਮੈਂ ਮੋਗਾ ਕੱਢੂੰ ਜਾਂ ਉਹ ਕਰੂੰ, ਉਹਨੂੰ ਪਤਾ ਪਤਾ ਨਹੀਂ ਉਹਨਾਂ ਨਾਲ ਕੋਈ ਸਹਿਮਤੀ ਕਿਵੇਂ ਕਰਿਆ ਜੀ ਨਾ ਕਿਵੇਂ, ਉਹਨਾਂ ਨੂੰ ਸਾਨੂੰ ਉਹ ਗੱਲ ਦਾ ਨਹੀਂ ਬਾਰੇ ਪਤਾ ਹੈਗਾ ਜੀ।
ਉਹ ਗੱਲ ਦਾ ਨਹੀਂ ਮੁੱਦਾ ਇਹ ਹੈ ਕਿ ਜਿਹੜੇ ਉਹ ਖੇਤ ਨੇ ਉਹਨਾਂ ਨੂੰ ਪਾਣੀ ਲੱਗਿਆ।
ਨਹੀਂ ਪਤਾ ਜੀ ਉਹ ਬਾਰੇ ਵੀ ਕੀ ਕਰਿਆ। ਹਾਂ ਜੀ, ਜਿਹੜਾ ਪਿੱਛੋਂ ਪਹਿਲਾਂ ਪਹਿਲਾਂ ਪੂਰਾ ਕਰਿਆ ਜਾਵੇ ਉਹਨਾਂ ਦਾ ਪਾਣੀ, ਉਦੋਂ ਬਾਅਦ ਚ ਇਹ ਕਰਾ ਲੈਣ ਜੀ, ਕੋਈ ਕਿਸੇ ਦਾ ਕੋਈ ਰੌਲਾ ਹੀ ਨਹੀਂ ਜੀਗੇ। ਜੇ ਪਹਿਲਾਂ ਉਹ ਹੋ ਜਾਂਦਾ ਜੀ, ਇਹ ਬਾਅਦ ਚ ਕਰਾ ਲੈਂਦੇ ਆ ਕੇ।
ਗੱਲ ਹੋਰ ਆ ਬਈ, ਚੜ੍ਹਦੇ ਲਹਿੰਦੇ ਕਦੇ ਸੁਣਿਆ ਨਹੀਂ, ਜਿੱਥੋਂ ਮੋਗਾ ਸ਼ੁਰੂ ਹੁੰਦਾਗਾ ਪਹਿਲਾਂ ਪਾਈਪ ਲਾਈਨ ਪੈਣੀ ਉਧਰੋਂ ਸ਼ੁਰੂ ਹੁੰਦੀ ਹੈਗੀ। ਇਹ ਨਹੀਂ ਹੈਗਾ ਵੀ ਜਿੱਥੇ ਆ ਕੇ ਐਂਡ ਹੁੰਦਾਗਾ ਵੀ ਪਾਈਪ ਲਾਈਨ ਉਧਰੋਂ, ਅਸੀਂ ਤਾਂ ਕਦੇ ਦੇਖਿਆ ਨਹੀਂ ਹੈਗਾ ਜੀ ਇਹ ਵੀ ਜਿੱਥੋਂ ਮੋਗਾ ਸ਼ੁਰੂ ਹੁੰਦਾਗਾ ਉਧਰ ਤੋਂ ਪਾਈਪ ਲਾਈਨ ਪੈਂਦੀ ਪੈਣੀ ਸ਼ੁਰੂ ਹੁੰਦੀ ਹੈਗੀ। ਇਹਨਾਂ ਨੇ ਆਪਦੇ ਹਿਸਾਬ ਨਾਲ ਹੀ ਆਪਦੇ, ਅਸੀਂ ਤਾਂ ਕਹਿੰਦੇ ਆ ਕਿ ਆਪਦੇ ਘਰ ਤੱਕ ਲੈ ਜਾਣ, ਕੋਈ ਗੱਲ ਨਹੀਂ। ਮੀਤ ਹੇਅਰ ਜੀ ਆ ਗਏ, ਉਹਨਾਂ ਦਾ ਜ਼ੋਰ ਹੈਗਾ, ਉਹ ਸਰਕਾਰ 'ਚ ਨੇ, ਕੋਈ ਗੱਲ ਨਹੀਂ। ਅਸੀਂ ਵੀ ਧੱਕੇ ਖਾਧੇ ਆ, ਜੁੱਤੀਆਂ ਤੜਾਈਆਂ ਮੀਤ ਹੇਅਰ ਪਿੱਛੇ ਬਹੁਤ ਚਿਰ ਦੇ ਫਿਰਦੇ ਆਂਗੇ ਅਸੀਂ ਵੀ ਬਾਈ ਜੀ, ਅਸੀਂ ਵੀ ਬਹੁਤ ਜੁੱਤੀਆਂ ਤੜਾਈਆਂ ਨੇ ਇਹਦੇ ਪਿੱਛੇ।
ਕਿਵੇਂ ਕਿਵੇਂ ਤੜਾਈਆਂ ਨੇ
ਬਾਈ ਜੀ? ਤੇਰਾਂ ਤੇਰਾਂ ਦੇ ਜਦੋਂ ਦੀ ਪਾਰਟੀ ਬਣੀ ਹੈਗੀ ਉਦੋਂ ਦੇ ਪਾਰਟੀ ਦੇ ਨਾਲ ਆਂਗੇ, ਆਮ ਆਦਮੀ ਪਾਰਟੀ ਦੇ ਨਾਲ ਆ। ਆਮ ਆਦਮੀ ਪਾਰਟੀ ਦੇ ਪੰਚਾਇਤ ਨੇ, ਪਿੰਡ ਨੇ ਸਰਪੰਚ ਚੁਣਿਆਗਾ ਜੀ। ਇਹ ਜਿਹੜੇ ਬੰਦਿਆਂ ਦੇ ਦੋ ਚਾਰ ਬੰਦਿਆਂ ਦੇ ਦੋ ਤਿੰਨ ਬੰਦਿਆਂ ਦੇ ਹੱਥ ਤੇ ਚੜਿਆ ਫਿਰਦਾਗਾ, ਉਹ ਜਾਣੀ ਪਿੰਡ ਨੂੰ ਪੂਰਾ ਹੀ ਖਰਾਬ ਕਰ ਰਹੇ ਨੇ, ਪੂਰੀ ਧੜੇਬੰਦੀ ਬਣਾ ਰਹੇ ਨੇ। ਸਾਡੇ ਪਿੰਡ ਦੇ ਵਿੱਚ ਸੇਵਾ ਕੇਂਦਰ ਦਾ ਉਦਘਾਟਨ ਕਰਕੇ ਗਿਆ ਸੀਗਾ ਮੀਤ ਹੇਅਰ। ਅਸੀਂ ਉਹਨਾਂ ਨੂੰ ਕਿਹਾ ਸੀਗਾ ਜੀ ਇਹ ਸੇਵਾ ਕੇਂਦਰ ਦਾ ਉਦਘਾਟਨ ਨਹੀਂ ਕਰ ਰਹੇ, ਤੁਸੀਂ ਪਾਰਟੀਬਾਜ਼ੀ ਦਾ ਉਦਘਾਟਨ ਕਰਕੇ ਜਾ ਰਹੇ ਹੋ ਕਿ ਤੁਸੀਂ ਆਪਦੇ ਪਿੰਡ ਇਹ ਅੱਜ ਪਾਰਟੀਬਾਜ਼ੀ ਦਾ ਉਦਘਾਟਨ ਉਦੋਂ ਤੋਂ ਸ਼ੁਰੂ ਹੋਇਆਗਾ। ਉਹ ਦੋ ਤਿੰਨ ਬੰਦਿਆਂ ਦੀ ਬਦੌਲਤ ਪਿੰਡ ਦੇ ਵਿੱਚ ਧੜੇਬੰਦੀ ਬਣਾ ਰਹੇ ਨੇ ਜੀ। ਹਾਂ ਜੀ ਹਾਂ।
ਤੁਸੀਂ ਤੁਸੀਂ ਆ ਸਰਪੰਚ ਆਮ ਆਦਮੀ ਪਾਰਟੀ?
ਹਾਂ ਹਾਂਜੀ ਹਾਂਜੀ, ਮੈਂ ਬਲਕਿ ਮੈਂ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਹਾਂ ਜੀ। ਸਾਨੂੰ ਤੁੱਛ ਸਮਝਿਆ ਜਾ ਰਿਹਾ ਜੀ।
ਤੁਹਾਡੀ ਸੁਣਵਾਈ ਵੀ ਨਹੀਂ ਕੀਤੀ
ਨਾ ਜੀ ਨਾ ਨਾ, ਸਾਨੂੰ ਵੀ ਤੁੱਛ ਸਮਝਿਆ ਜਾ ਰਿਹਾ ਹੈਗਾ
ਐ ਹੋਊਗਾ ਲੋਕਾਂ ਨੂੰ ਕਿ ਤੁਹਾਡੀ ਸਰਕਾਰ ਆ, ਤੁਹਾਡੀ ਪਾਰਟੀ।
ਬਾਈ ਜੀ ਤਾਂ ਹੀ ਲੋਕਾਂ ਨੇ ਬੁਲਾਇਆ ਵੀ ਸਾਡਾ ਮੁੱਦਾ ਆ ਕੇ ਦੇਖੋ ਜੀ, ਤਾਂ ਹੀ ਬੁਲਾਇਆ ਸਾਨੂੰ। ਸਰਪੰਚ ਹੋਣ ਦੇ ਨਾਤੇ ਅਸੀਂ ਆਏ ਆ, ਪੰਚਾਇਤ ਆਈ ਹੈਗੀ, ਪਰ ਸਾਡੀ ਵੀ ਬੇਇੱਜ਼ਤੀ ਕਰੀ ਇੱਥੇ ਆਇਆਂ ਦੀ ਜੀ।
ਅੱਛਾ।
ਹਾਂ ਜੀ, ਕੋਈ ਸਾਨੂੰ ਕੋਈ ਸਾਡੀ ਸੁਣਵਾਈ ਨਹੀਂ ਹੋਈ।
ਤੁਸੀਂ ਕਿਸੇ ਮਹਿਕਮੇ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਇਸ ਬਾਬਤ?
ਬਾਈ ਜੀ ਸਾਡੇ ਨਾਲ ਕਿਸੇ ਕਿਸੇ ਨੇ ਤਾਲੁਕਾਤ ਹੀ ਨਹੀਂ ਕਰਿਆ ਹੈਗਾ ਬਾਈ ਜੀ, ਇਹ ਫੋਨ ਹੀ ਨਹੀਂ ਦਿੰਦੇ। ਜਿਹੜੇ ਵੀ ਫੋਨ ਆਉਂਦੇ ਆਗੇ ਕਿਸੇ ਵੀ ਅਧਿਕਾਰੀ ਦੇ, ਇਹਨਾਂ ਨੂੰ ਆਉਂਦੇ ਨੇ ਜੀ, ਸਾਡੇ ਨਾਲ ਕੋਈ ਸੰਪਰਕ ਨਹੀਂ ਕਰਦਾ।
ਤੁਸੀਂ ਅੱਛਾ, ਤੁਸੀਂ ਖੁਦ ਨਹੀਂ ਗੱਲਬਾਤ ਕੀਤੀ ਮੀਤ ਹੇਅਰ ਨਾਲ? ਤੁਸੀਂ ਪਾਰਟੀ ਦੇ
ਕਰੀ ਸੀਗੀ ਜੀ, ਕਰੀ ਸੀ। ਅਸੀਂ ਉਹਨਾਂ ਨੂੰ ਕਿਹਾ ਸੀਗਾ ਬਾਈ ਜੀ ਇਹ ਸਮੱਸਿਆ ਆ ਰਹੀ ਆ। ਕੱਲ ਮੀਤ ਹੇਅਰ ਜੀ ਦਾ ਫੋਨ ਆਇਆ ਮੈਨੂੰ, ਮੈਂ ਉਹਨਾਂ ਨੂੰ ਕਿਹਾ ਬਾਈ ਜੀ ਸਮੱਸਿਆ ਇਹ ਆ ਰਹੀ ਆ ਵੀ ਜਿਹੜੇ ਪਿਛਲੇ ਪਾਸੇ ਖਾਲ ਰਹਿ ਗਏ ਆਗੇ, ਬਈ ਉਹ ਕਿਸਾਨ ਨਾਰਾਜ਼ਗੀ ਪ੍ਰਗਟ ਕਰਦੇ ਆਗੇ ਵੀ ਸਾਡੇ ਖੇਤਾਂ ਨੂੰ ਵੀ ਪਾਣੀ ਲੱਗਣਾ ਚਾਹੀਦਾ। ਸਾਨੂੰ ਕੋਈ ਨਾਰਾਜ਼ਗੀ ਨਹੀਂ ਵੀ ਮੀਤ ਹੇਅਰ ਦੇ ਭਰਾ ਨੂੰ ਦੇ ਖੇਤ ਨੂੰ ਪਾਣੀ ਜਾਵੇ, ਕੋਈ ਨਾਰਾਜ਼ਗੀ ਨਹੀਂ ਹੈਗੀ। ਪਰ ਉਦੋਂ ਪਹਿਲਾਂ ਵੀ ਜਿਹੜੇ ਪਿੱਛੇ ਛੱਡ ਕੇ ਆਏ ਹੋਗੇ ਜਾਂ ਜਿਹੜੇ ਅੱਗੇ ਰਹਿੰਦੇ ਨੇ ਵੀ ਉਹਨਾਂ ਨੂੰ ਵੀ ਪੂਰਾ ਹੋਣਾ ਚਾਹੀਦਾਗਾ, ਵੀ ਉਹਨਾਂ ਨੂੰ ਵੀ ਪਾਣੀ ਮਿਲਣਾ ਚਾਹੀਦਾ, ਉਹਨਾਂ ਦਾ ਹੱਕ ਵੀ ਮਿਲਣਾ ਚਾਹੀਦਾ। ਇਹ ਨਹੀਂ ਵੀ ਮਗਰਲਿਆਂ ਦਾ ਹੱਕ ਮਾਰ ਕੇ ਤੁਸੀਂ ਵੀ ਆਪਦੇ ਖੇਤ ਨੂੰ ਇਕੱਲੇ ਨੂੰ ਪਾਣੀ ਲਾ ਸਕੋ, ਇਹ ਗੱਲ ਗਲਤ ਹੈਗੀ ਜੀ। ਇਹਦੇ ਤੇ ਕੋਈ ਉਹਨਾਂ ਨੇ ਆਪਦੀ ਕੋਈ ਤਸੱਲੀ ਬਖਸ਼ ਪ੍ਰਗਟ ਨਾ ਨਾ ਕੋਈ ਤਸੱਲੀ ਵਕਤ ਬਸ ਦੇ ਦਿਓ ਜੀ, ਤੁਸੀਂ ਆਪਦੇ ਕੰਨੀ ਚਿੱਠੀ ਦੇ ਦਿਓ ਜੀ, ਦੇਖ ਲਾਂਗੇ।
ਨਹੀਂ ਮਤਲਬ ਮਿਲਿਆ ਵਾਪਸ। ਹੂੰ ਹਾਂ, ਕਿੰਨਾ?
ਚਿੱਠੀਆਂ ਤਾਂ ਜੀ ਬਹੁਤ ਦਿੱਤੀਆਂ ਹੋਈਆਂ ਨੇ ਅੱਗੇ।
ਠੀਕ ਹੈ, ਪਹਿਲਾਂ ਦਿੱਤੀਆਂ ਨੇ।
ਹਾਂ ਜੀ, ਦਿੱਤੀਆਂ ਹੋਈਆਂ ਨੇ ਜੀ ਅੱਗੇ ਜੀ।
ਹਾਂ।
ਸਰਵਾ ਇਹਨਾਂ ਨੇ ਕਰਾਇਆ ਬਾਈ, ਮੰਤਰੀ ਸੀਗੇ ਆਪ, ਇਹ ਸਾਰਾ ਕੁਝ ਹੋਇਆ। ਇੱਥੇ ਹੁਣ ਖਾਲ ਵੀ ਇਹ ਨਹੀਂ ਸੀਗਾ, ਕੋਈ ਨਾਂ ਨਿਸ਼ਾਨ ਨਹੀਂ ਸੀਗਾ, ਇੱਥੇ ਕਿਵੇਂ ਪੈ ਗਈ ਹੈਗੀ? ਉਹ ਮਗਰਲੇ ਖੜੇ ਨੇ, ਉੱਥੇ ਪਈ ਪਈ ਨਹੀਂ ਰਹੀ ਹੈਗੀ ਕੋਈ। ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਆਪਦਾ ਜਾਣੀ ਡੰਡੇ ਦਾ ਜ਼ੋਰ ਦਿਖਾਇਆ ਗਾ ਗੱਲ ਤੋਂ। ਇਹ ਟੁੱਚ ਜਾਣੀ ਕੱਲ ਆਹ ਭਾਸ਼ਾ ਸੀਗੀ ਇਹਨਾਂ ਦੀ ਵੀ ਚਾਰ ਟੋਟਰੂ ਇੱਥੇ ਬੈਠੇ ਨੇ, ਆਪਣਾ ਕੀ ਕਰਨਗੇ, ਤੂੰ ਆਪਦੇ ਖੇਤ 'ਚ ਜਾ ਕੇ ਮਸ਼ੀਨ ਲਾ, ਉਧਰੋਂ ਸ਼ੁਰੂ ਕਰ, ਦੇਖਦੇ ਆ ਕੌਣ ਰੋਕੂਗਾ।
ਅੱਛਾ, ਇਦਾਂ ਕਿਹਾ।
ਹਾਂ ਦੇਖੋ ਜੀ, ਭਾਸ਼ਾ ਦੇਖੋ ਇਹਨਾਂ ਦੀ।
ਅਰੇ ਕਿੰਨਾ ਸਮਾਂ ਹੋ ਗਿਆ ਪਾਈਪਾਂ ਪੈਂਦੀਆਂ ਨੂੰ?
ਇਹ ਪਾਈਪਾਂ ਦਾ ਜੀ ਕੱਲ ਪਾਉਣ ਲੱਗੇ ਨੇ ਆ ਕੇ, ਕੱਲ ਪਾਉਣ ਲੱਗੇ ਨੇ ਜੀ।
ਅੱਛਾ, ਕੱਲ੍ਹ ਤੋਂ ਸ਼ੁਰੂਆਤ ਹੋਈ ਹੈ।
ਜਦੋਂ ਪਤਾ ਲੱਗਿਆ ਲੋਕਾਂ ਨੂੰ, ਉਦੋਂ ਲੋਕ ਆ ਗਏ ਆਗੇ ਇੱਥੇ, ਸਾਨੂੰ ਸੱਦ ਲਿਆ ਮੌਕੇ ਤੇ।
ਹੂੰ
ਬਸ ਇਹ ਸਥਿਤੀ ਬਣ ਗਈ। ਬਲਕਿ ਉਹਨਾਂ ਦੀ ਭਾਸ਼ਾ ਇੰਨੀ ਰਫ ਸੀਗੀ ਬਹੁਤ ਜ਼ਿਆਦਾ, ਪੱਤਰਕਾਰ ਭਾਈਚਾਰੇ ਨਾਲ ਵੀ ਬਦਸਲੂਕੀ ਕਰੀ। ਸਾਡੇ ਕੋਲੇ ਵੀਡੀਓ ਹੈਗੀ ਹੈਗੀ ਉਹਨਾਂ ਦੀ।
ਹੂੰ ਅੱਛਾ, ਹੁਣ ਜਿਹੜੀ ਪਾਈਪ ਆ, ਮੰਨ ਲਓ ਇਹ ਪੈਰ ਹੀ, ਤੁਸੀਂ ਅੱਜ ਇਹ ਕੰਮ ਰੁਕਵਾ ਦਿੱਤਾ ਇੱਕ ਵਾਰ ਫਿਰ ਇਹ?
ਹਾਂ ਜੀ ਬਾਈ ਜੀ, ਅਸੀਂ ਰਕਵਾਇਆ ਨਹੀਂ ਹੈਗਾ ਕੰਮ, ਅਸੀਂ ਰੋਕਦੇ ਨਹੀਂ ਹੈਗੇ।
ਹਾਂ ਜੀ,
ਅਸੀਂ ਨਹੀਂ ਕਹਿੰਦੇ ਵੀ ਇਹਦੇ ਖੇਤ ਨੂੰ, ਅਸੀਂ ਕਹਿੰਦੇ ਆਂਗੇ ਵੀ ਉਧਰ ਤੋਂ ਸ਼ੁਰੂ ਕਰੋ, ਜਿਹੜੇ ਪਿਛਲੇ ਰਹਿ ਗਏ ਆਗੇ ਵੀ ਉਹ ਪੂਰੇ ਕਰੋ ਜੀ। ਅਸੀਂ ਰਕਵਾਇਆ ਨਹੀਂ, ਉੱਥੋਂ ਸ਼ੁਰੂਆਤ ਹੋਵੇ ਜੀ, ਉਹਨਾਂ ਦਾ ਪੈ ਕੇ ਆਉਣਾ ਚਾਹੀਦਾ ਹੈਗਾ ਜੀ।
ਵੀ ਉੱਥੋਂ ਸ਼ੁਰੂਆਤ ਹੋਵੇ।
ਅਸੀਂ ਇਹਨਾਂ ਦਾ ਰਕਵਾਇਆ ਨਹੀਂ ਹੈਗਾ ਜੀ।
ਉਹਨਾਂ ਦਾ ਪਾਣੀ ਕਿਉਂ ਬੰਦ ਕੀਤਾ ਜਾ ਰਿਹਾ? ਕੋਈ ਕ- ਉਹਨਾਂ ਨਾਲ ਕੋਈ ਦੁਸ਼ਮਣੀ ਹੈ, ਕੋਈ ਵੈਰ ਵਿਰੋਧ ਹੈ, ਇਹ ਲੱਗਦਾ?
ਉਹ ਤਾਂ ਜੀ ਆਉਣਾ, ਉਹ ਤਾਂ ਜੀ ਇਹਨਾਂ ਨੂੰ ਪਤਾ ਗਾ, ਇਹ ਜਵਾਬ ਦੇਣਗੇ ਜੀ।
ਉਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਉਹਨਾਂ ਦਾ ਤਾਂ ਇਹ ਜਵਾਬ ਦੇਣਗੇ ਜੀ, ਉਹਨਾਂ ਦਾ ਉਹਦੇ ਬਾਰੇ ਅਸੀਂ ਨਹੀਂ ਕੁਝ ਕਹਿ ਸਕਦੇ ਜੀ, ਉਹਨਾਂ ਦਾ ਕਾਹਦੇ ਲਈ ਆ।
ਹੂੰ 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 ਅੱਛਾ ਅ, ਬਾਈ ਜੀ, ਤੁਸੀਂ ਅ, ਕ- ਜਥੇਬੰਦੀ ਵੱਲੋਂ ਆਏ ਹੋ, ਕਿਉਂ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਪਿੰਡ ਦੇ ਹੋ ਜਾਂ ਹੋਰ ਬਾਹਰੋਂ ਆਏ ਹੋ?
ਨਹੀਂ ਨਹੀਂ, ਅਸੀਂ ਤਾਂ ਬਾਹਰੋਂ ਆਏ, ਸਾਨੂੰ ਜਥੇਬੰਦੀ ਦੀ ਕਾਲ ਆਈ ਆ ਵੀ ਇਹ ਧੱਕਾ ਹੋ ਰਿਹਾ ਜੀ, ਇਸ ਕਰਕੇ ਅਸੀਂ ਇੱਥੇ ਪਹੁੰਚੇ।
ਜੀ ਜੀ। ਹੂੰ ਉਹ ਜਥੇਬੰਦੀ ਵੱਲੋਂ ਵੀ ਸਾਥ ਦੇ ਰਹੇ ਹੋ ਉੱਥੇ ਆ ਕੇ।
ਹਾਂਜੀ ਹਾਂਜੀ ਹਾਂਜੀ। ਜਦੋਂ ਸਾਨੂੰ
ਹਾਂ, ਕਿਵੇਂ ਦੇਖਦੇ ਹੋ ਮਾਮਲੇ ਨੂੰ ਜਿਹੜਾ ਮਤਲਬ ਪਾਈਪ ਪਵਾਈ ਆ ਜੀ, ਕਹਿੰਦੇ ਆਪਣੇ?
ਨਹੀਂ ਜੀ, ਹੁਣ ਤੇ ਅਸੀਂ ਤਾਂ ਲੋਕਲ ਆ, ਇਹਨਾਂ ਨੂੰ ਪਤਾ ਜੀ ਕੀ ਧੱਕਾ ਹੋ ਰਿਹਾ। ਅਸੀਂ ਤਾਂ ਆਏ ਆ ਜੀ ਇਸ ਜਥੇਬੰਦੀ ਵਿੱਚ, ਹੁਣ ਇਹ ਦੇਖ ਹੀ ਰਹੇ ਧੱਕਾ ਹੀ ਹੋ ਰਿਹਾ ਜੀ ਇੱਥੇ ਜਿਹੜਾ ਕੁਝ ਹੋ ਰਿਹਾ।
ਹੂੰ ਹੂੰ
ਸਾਨੂੰ ਆ ਕੇ ਪਤਾ ਲੱਗਿਆ, ਸਰਪੰਚ ਸਾਹਿਬ ਬੈਠੇ ਆ, ਸਾਰਾ ਕੁਝ ਦੱਸ ਰਹੇ ਆ, ਧੱਕਾ ਹੀ ਹੋ ਰਿਹਾ ਜੀ।
ਹੂੰ ਹੂੰ ਜਿਵੇਂ ਇੱਕ ਹੋਰ ਹੁੰਦਾ ਕਿ ਆਪਣੇ ਇਲਾਕੇ ਦਾ ਜੇਕਰ ਕੋਈ ਮੰਤਰੀ ਐਮਪੀ ਹੋਵੇ ਤਾਂ ਇਲਾਕੇ 'ਚ ਵਿਕਾਸ ਹੁੰਦਾ ਜਾਂ ਸੁਣਵਾਈ ਹੁੰਦੀ ਆ। ਤੁਹਾਡੇ ਤਾਂ ਮਤਲਬ ਪਿੰਡ ਦੇ ਨੇ।
ਪਿੰਡ ਦੇ ਨੇ ਜੀ, ਬਹੁਤ ਮਾਣ ਸੀਗਾ ਜੀ, ਮਾਣ ਹੈਗਾ, ਹਜੇ ਵੀ ਮਾਣ ਹੈਗਾ। ਅਸੀਂ ਹਜੇ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਵਿੱਚ ਪੈ ਕੇ ਕੋਈ ਇਹ ਮਸਲੇ ਦਾ ਹੱਲ ਕੱਢੋ, ਲੋਕਾਂ ਨੂੰ ਕੋਈ ਭਰੋਸਾ ਦਿਵਾਓ ਜਾਂ ਲੋਕਾਂ ਦਾ ਕੋਈ ਇਹਦਾ ਕੋਈ ਸਿਸਟਮ ਬਣਾਓ, ਕੋਈ ਜਿਹੜੇ ਅੱਗੇ ਰਹਿੰਦੇ ਨੇ ਉਹਨਾਂ ਨੂੰ ਕੋਈ ਭਰੋਸਾ ਦਿਵਾਓ, ਇਹਨਾਂ ਦਾ ਕੋਈ ਨਕਸ਼ਾ ਬਣਾਓ। ਹਜੇ ਬਹੁਤ ਮਹੀਨਾ ਡੇਢ ਮਹੀਨਾ ਰਹਿੰਦਾ ਗਾ ਝੋਨਾ ਲਾਉਣ ਦੇ ਵਿੱਚ, ਉਦੋਂ ਤੱਕ ਸਰਕਾਰ ਕੀ ਨਹੀਂ ਕਰ ਸਕਦੀ? ਆਪ ਮੰਤਰੀ ਦਾ ਪਿੰਡ ਹੈਗਾ, ਕੀ ਨਹੀਂ ਕਰ ਸਕਦਾ? ਸਭ ਕੁਝ ਕਰ ਸਕਦਾ ਬਾਈ, ਨੀਅਤ ਸਾਫ਼ ਹੋਣੀ ਚਾਹੀਦੀ ਹੈਗੀ।
ਜੀ। ਹਾਂ,
ਪਰ ਇਹ ਹੁਣ ਕਹਿੰਦੇ ਨੇ ਵੀ ਸਾਡੀ ਜੁੱਤੀ ਥੱਲੇ ਰਹਿ ਕੇ ਚੱਲੋ ਤੁਸੀਂ। ਬਾਈ ਜੀ, ਜੁੱਤੀ ਥੱਲੇ ਰਹਿ ਕੇ ਤਾਂ ਚੱਲਿਆ ਨਹੀਂ ਜਾਂਦਾ ਹੈਗਾ।
ਠੀਕ ਹੈ, ਇਸ ਤਰੀਕੇ ਨਾਲ ਕਹਿੰਦੇ ਤੁਹਾਨੂੰ।
ਹੂੰ ਹਾਂ, ਨਹੀਂ ਚੱਲਿਆ ਜਾਂਦਾ।
ਤੁਸੀਂ ਉੱਤੇ ਕੋਈ ਪਾਰਟੀ ਨਾਲ ਅਪਰ ਲੈਵਲ ਤੇ ਗੱਲ ਕੀਤੀ?
ਨਹੀਂ ਨਹੀਂ ਬਾਈ ਜੀ, ਅਜੇ ਉੱਪਰ ਲੈਵਲ ਤੱਕ ਗੱਲ ਸਾਡੀ ਜਦੋਂ ਇੱਥੇ ਆਪਦਾ ਬੰਦਾ ਹੀ ਨਹੀਂ, ਆਪਦੇ ਪਿੰਡ ਦਾ ਜਦੋਂ ਸਾਡਾ ਕੋਈ ਐਮਪੀ ਨਹੀਂ ਸੁਣ ਰਿਹਾ, ਆਪਦੇ ਪਿੰਡ ਦਾ ਮੁੰਡਾ ਹੀ ਨਹੀਂ ਸੁਣ ਰਿਹਾ ਸਾਡਾ, ਉੱਪਰ ਅਜੇ ਅਸੀਂ ਗੱਲ ਕਰੀ ਨਹੀਂ ਕੋਈ।
ਹੂੰ ਹੂੰ
ਪਹੁੰਚਾਵਾਂਗੇ ਉੱਪਰ ਵੀ, ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਲਿਆਵਾਂਗੇ ਜੀ, ਇਹ ਵੀ ਲਿਆਵਾਂਗੇ ਜੀ, ਜ਼ਰੂਰ ਲਿਆਵਾਂਗੇ ਜੀ।
ਹੂੰ
ਬਾਕੀ ਬਾਈ ਜੇ ਇਹਦੇ ਖੇਤ ਨੂੰ ਮੋਗਾ ਲੱਗ ਸਕਦਾਗਾ, ਫਿਰ ਬਾਕੀ ਕਿਉਂ ਨਹੀਂ ਲੱਗ ਸਕਦੇ ਵੀਰੇ?
ਹੂੰ।
ਹੂੰ
ਬਾਕੀ ਵੀ ਲੱਗਣੇ ਚਾਹੀਦੇ ਆ। ਕੋਈ ਮੀ- ਮੰਤਰੀ ਦੇ ਖੇਤ ਦਾ ਜਿਹੜਾ ਖੇਤ ਆ, ਕੋਈ ਖਾਸ ਤਾਂ ਨਹੀਂ ਹੋ ਗਿਆ ਕੋਈ ਖੇਤ ਇਹ, ਬਾਕੀ ਖੇਤ ਵੀ ਉਹੋ ਜਿਹੇ ਨੇ ਵੀਰੇ। ਸੜਕ ਤੋਂ ਸੜਕ ਤੋਂ ਪਰਲੇ ਪਾਸੇ ਵੀ ਜਾ ਸਕਦਾ ਵੀਰੇ ਮੌਕਾ, ਕਿਉਂ ਨਹੀਂ ਜਾਂਦਾ?
ਬਲਕਿ ਇਹਦੇ ਖੇਤ ਖੇ- ਇਹਨਾਂ ਦੇ ਖੇਤ ਦੇ ਵਿੱਚ ਗਿਆਰਾਂ ਗਿਆਰਾਂ ਕਿੱਲੇ ਨੇ ਇੱਥੇ, ਗਿਆਰਾਂ ਕਿੱਲੇ ਨੇ, ਗਿਆਰਾਂ ਕਿੱਲਿਆਂ ਦੇ ਵਿੱਚ ਦੋ ਮੋਟਰਾਂ ਨੇ।
ਗਿਆਰਾਂ ਕਿੱਲੇ ਆ, ਦੋ ਮੋਟਰਾਂ ਨੇ, ਦੋ ਮੋਟਰਾਂ ਲੱਗੀਆਂ ਵੀਆਂ ਨੇ।
ਕੋਈ ਬਾਹਲਾ ਨਹਿਰੀ ਪਾਣੀ ਦੀ ਇਹਨਾਂ ਨੂੰ ਕੋਈ ਬਾਹਲੀ ਜ਼ਰੂਰਤ ਨਹੀਂ ਹੈਗੀ, ਬਲਕਿ ਐਮਰਜੈਂਸੀ ਜਿੱਥੇ ਜ਼ਰੂਰਤ ਆ ਸਰਕਾਰ ਦੀ, ਭਗਵੰਤ ਮਾਨ ਸਾਹਿਬ ਦੀ ਇਹ ਹਦਾਇਤ ਆ ਵੀ ਜਿੱਥੇ ਐਮਰਜੈਂਸੀ ਹੈਗੀ ਵੀ ਪਹਿਲ ਉਹਨਾਂ ਨੂੰ ਦਿੱਤੀ ਜਾਵੇ, ਵੀ ਪਹਿਲਾਂ ਉੱਥੇ ਵੀ ਆਪਾਂ ਪਾਈਪਲਾਈਨ ਪਾਓ ਵੀ ਜਿੱਥੇ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੈਗੀ,
ਇਹ ਤਾਂ ਯਾਰ ਗੱਲ ਕਹਿੰਦਾ ਵੀਰੇ ਸਾਡੀ ਸਾਡਾ ਜ਼ੋਰ ਆ, ਕਹਿੰਦਾ ਐਂ ਕਰਾਂਗੇ। ਜ਼ਿਆਦਾ ਲੋੜ ਆ।
ਸਰਕਾਰ ਤਾਂ ਸਰਕਾਰ ਤਾਂ ਟੇਲਾਂ ਤੱਕ ਪਾਣੀ
ਜ਼ਿਆਦਾ ਲੋੜ ਹੈਗੀ। ਹਾਂ ਤੇ
ਹਾਂ ਵੀਰੇ, ਹਾਂ ਹਾਂ ਹਾਂ,
ਪਹੁੰਚਾਉਣ ਲਈ
ਲਾ ਹਾਂਜੀ ਹਾਂਜੀ ਹਾਂ ਹਾਂ ਉੱਥੇ ਉਹਨਾਂ ਨੇ ਕਾਨੂੰਨ ਨੂੰ ਹੀ ਛਿੱਕੇ 'ਚ ਟੰਗਿਆ ਹੋਇਆ ਹੈਗਾ ਜੀ, ਸਾਰਾ ਕੁਝ ਹੀ ਕਰਿਆ ਹੋਇਆ ਹੈਗਾ ਜੀ।
ਉਹ ਉਹ ਚੀਜ਼ ਦਾ ਤਾਂ ਵੀਰੇ ਮਤਲਬ ਹੀ ਨਹੀਂ ਕੋਈ। ਇਹ ਤਾਂ ਕਹਿੰਦੇ ਸਾਡਾ ਜ਼ੋਰ ਆ, ਅਸੀਂ ਤਾਂ ਐਂ ਹੀ ਕਰਾਂਗੇ। ਕਾਨੂੰਨ ਨੂੰ ਸਿੱਕੇ ਟੰਗਿਆ ਹੋਇਆ ਵੀਰੇ, ਬਸ ਮੇਨ ਗੱਲ ਤਾਂ ਆਹ ਹੈਗੀ।
ਹਾਂਜੀ ਹਾਂਜੀ ਬਾਕੀ ਉੱਥੇ ਕਰ ਦਿਆਂਗੇ ਬਾਈ ਜੀ ਗੱਲ।
ਠੀਕ ਹੈ, ਹੁਣ ਹੁਣ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਹ ਕੀ ਕੀ ਮਤਲਬ ਇਹਦਾ, ਕੀ ਕਾਹਦੇ ਲਈ ਕਰ ਰਹੇ
ਹਾਂਜੀ, ਅਸੀਂ ਅਸੀਂ ਤਾਂ ਅਸੀਂ ਤਾਂ ਚਾਹੁੰਦੇ ਅਸੀਂ ਤਾਂ ਜੀ ਇਹੀ ਚਾਹੁੰਦੇ ਆਂਗੇ ਵੀ ਜਿਹੜੀ ਮਗਰਲੀਆਂ ਖਾਲਾਂ ਰਹਿ ਗਈਆਂ ਜੀ ਜਾਂ ਜਿਹੜੀਆਂ ਅੱਗੇ ਰਹਿੰਦੀਆਂ ਨੇ, ਵੀ ਉਹਨਾਂ ਨੂੰ ਵੀ ਪੂਰਨ ਕੀਤਾ ਜਾਵੇ।
ਜੀ?
ਸਾਨੂੰ ਇਹ ਤੇ ਕੋਈ ਇਤਰਾਜ਼ ਨਹੀਂ, ਚਾਹੇ ਆਪਦੇ ਘਰ ਤੱਕ ਪਵਾ ਕੇ ਲੈ ਜਾਵੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ।
ਜੀ
ਸਾਡੀ ਇਹੀ ਬੇਨਤੀ ਹੈਗੀ ਵੀ ਜਿਹੜੇ ਮਗਰ ਰਹਿ ਗਏ ਜਾਂ ਜਿਹੜੇ ਸੜਕੋਂ ਪਾਰ ਰਹਿੰਦੇ ਨੇ, ਵੀ ਉਹਨਾਂ ਤੱਕ ਵੀ ਪਹੁੰਚਦਾ ਕੀਤਾ ਜਾਵੇ, ਵੀ ਇਕੱਲਾ ਆਪਦੇ ਖੇਤ ਨੂੰ ਹੀ ਪਾਣੀ ਨਾ ਲਿਜਾਇਆ ਜਾਵੇ।
ਜੀ, ਬਹੁਤ
ਹਾਂਜੀ
ਹੋਰ ਵੀ ਲੋਕ ਵਸਦੇ ਆ ਵੀਰੇ, ਕਹਿਣ ਦਾ ਮਤਲਬ ਤਾਂ ਐਂ ਆ ਵੀਰੇ।
ਜੀ, ਧੰਨਵਾਦ ਬਾਈ ਜੀ ਤੁਹਾਡਾ।
ਹਾਂਜੀ, thank you.
ਬਾਈ ਗੁਰਦੀਪ ਹੇਅਰ ਜੀ,
ਹਾਂਜੀ।
ਬਾਈ ਹਮਤਾਜ ਗੱਲ ਕਰ ਰਹੇ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਵੀਰੇ।
ਬਾਈ ਤੁਹਾਡੇ ਇੱਕ ਅਸੀਂ ਪੱਖ ਲੈਣਾ ਮਾਮਲੇ ਦੇ ਵਿੱਚ।
ਹਾਂਜੀ।
ਤੁਹਾਡੇ ਅੱਜ ਦੇ ਪਿੰਡ ਦੇ ਨਾਲ ਇਹ ਵਾਹਣ ਦੇ ਵਿੱਚ ਬਾਈ ਇੱਕ ਪ੍ਰਦਰਸ਼ਨ ਚੱਲ ਰਿਹਾ।
ਹਾਂਜੀ ਹਾਂਜੀ।
ਉਹਨਾਂ ਨੇ ਕਈ ਇਲਜ਼ਾਮ ਲਾਇਆ ਕਿ ਜਿਹੜੀ ਪਾਈਪਲਾਈਨ ਆ ਬਾਈ ਤੁਸੀਂ ਧੱਕੇ ਨਾਲ ਆਪਣੇ ਖੇਤ ਨੂੰ ਪਵਾ ਰਹੇ ਹੋ ਜੀ।
ਨਹੀਂ ਵੀਰੇ, ਆਪਣੇ ਧੱਕੇ ਨਾਲ ਨਹੀਂ ਪੈ ਰਹੀ, ਜਦ ਕਿ ਸਰਕਾਰੀ ਪਾਈਪ ਲਾਈਨ ਹੈ, ਪਾਸ ਹੋਈ ਵੀ ਆਪਣੇ ਨਕਸ਼ੇ ਦੇ ਵਿੱਚ, ਇਹਨਾਂ ਕੋਲ ਨਕਸ਼ਾ ਵੀ ਆ ਮਹਿਕਮੇ ਕੋਲੇ।
ਜੀ।
ਇਹ ਜਿੰਨੀ ਪਾਸ ਹੋਈ ਆ ਪਹਿਲਾਂ, ਬਾਕੀ ਸਾਰੀ ਕੰਪਲੀਟ ਪੈ ਗਈ, ਜਿਹੜੇ ਖੜੇ ਨੇ ਇਹਨਾਂ ਦੇ ਖੇਤਾਂ 'ਚ ਵੀ ਪੈ ਗਈ।
ਹਾਂ ਜੀ।
ਬਸ ਇਹ ਜਿੱਦੇ ਆਪਣੇ ਪੈਣ ਲੱਗ ਗਈ ਆ ਕੇ, ਅਸੀਂ ਕੋਈ ਦੋ ਨੰਬਰ ਦਾ ਕੰਮ ਨਹੀਂ ਕਰ ਰਹੇ ਵੀਰੇ, ਇਹ ਇੱਕ ਨੰਬਰ 'ਚ ਪੈ ਰਹੀ ਆ।
ਹੂੰ
ਮਹਿਕਮੇ ਕੋਲੇ ਸਾਰੇ ਪ੍ਰੂਫ ਨੇ, ਆ ਰਿਹਾ ਮਹਿਕਮਾ ਡੇਢ ਵਜੇ ਇੱਥੇ, ਉਹਨਾਂ ਕੋਲ ਪਾਈਪਲਾਈਨ ਦਾ ਬਕਾਇਦਾ ਨਕਸ਼ਾ ਸਾਰਾ ਲੱਗਿਆ ਹੋਇਆ।
ਜੀ। ਠੀਕ ਹੈ।
ਹਾਂ, ਸਾਨੂੰ ਪਵਾ ਲਵੇ ਚਾਹੇ ਪਾਈਪਲਾਈਨ।
ਹਾਂ, ਨਹੀਂ ਉਹ ਇਹਨਾਂ ਦਾ ਇਹ ਕਹਿਣਾ ਕਿ ਜਿਹੜੇ ਮਤਲਬ ਤੁਹਾਡੇ ਬ੍ਰਦਰ ਨੇ ਮੀਤ ਹੇਅਰ, ਜੋ ਮੰਤਰੀ ਸੀ ਪਹਿਲਾਂ ਇਸੇ ਮਹਿਕਮੇ 'ਚ, ਉਦੋਂ ਤੁਸੀਂ ਪਾਸ ਕਰਵਾਤਾ, ਪਿਛਲੇ ਕੁਝ ਖੇਤ ਛੱਡਤੇ, ਇਹਨਾਂ ਨੂੰ ਪਾਣੀ ਲਾਉਣ ਲੱਗਣਾ ਸੀਗਾ ਬਈ।
ਨਹੀਂ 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 ਜੀ, ਸਾਡੇ ਤਾਂ ਜਦ ਕਿ ਇਹਨਾਂ ਨੇ ਹੁਣ ਪਾਸ ਕਰਿਆ, ਜਿੰਨੇ ਜਿਹੜੇ ਰੌਲਾ ਪਾ ਰਹੇ ਨੇ ਇਹਨਾਂ ਦੇ ਤਾਂ ਜਦੋਂ ਚਾਲੀ ਸਾਲ ਪਹਿਲਾਂ ਦਾ ਪਾਣੀ ਪੈ ਰਿਹਾ ਹੈਗਾ।
ਜੀ, ਪਰ ਉਹਨਾਂ ਦਾ ਕਹਿਣਾ ਕਿ ਸਾਡੀਆਂ ਵਾਰੀਆਂ ਹੈ ਨਹੀਂ ਕਿਤੇ, ਜਿਹੜੀਆਂ ਪਿਛਲੇ ਖੇਤ ਨੇ ਦੋ ਤਿੰਨ ਸੌ ਕਿੱਲਾ ਲਗਭਗ ਹੈਗਾ।
ਕਿੱਦਾਂ ਕਿ ਇਹਦੇ ਬਾਰੇ ਵੀਰੇ ਮਹਿਕਮਾ ਦੱਸ ਸਕਦਾ, ਕਿਉਂਕਿ ਮੈਨੂੰ ਤਾਂ ਜਿੰਨਾ ਪਾਈਪਲਾਈਨ ਇਹਨਾਂ ਨੇ ਪਾਸ ਕਰੀ ਹੈਗੀ ਇਹਨਾਂ ਨੇ ਉਹ ਤਕਰੀਬਨ ਸਾਰੀ ਪਾਤੀ, ਨਾ ਕਿ ਆਪਾਂ ਕੋਈ ਧੱਕੇ ਨਾਲ ਪਾ ਰਹੇ ਆ।
ਜੀ। ਠੀਕ ਹੈ। ਹਾਂ।
ਜਿੰਨਿਆਂ ਦੇ ਖੇਤ ਨੇ ਸਾਰੇ ਆਪਾਂ ਆਪਦੀ ਰਜਾਮੰਦੀ ਨਾਲ ਸਾਡੇ ਖੇਤਾਂ 'ਚ ਲੱਗੀ ਵੀ ਆ ਸਰਕਾਰੀ ਪਾਈਪਲਾਈਨ, ਨਕਸ਼ੇ ਤੇ ਲੱਗੀ ਵੀ ਆ, ਇੱਕ ਨੰਬਰ 'ਚ ਪੈ ਰਹੀ ਆ, ਨਾ ਕਿ ਆਪਣੇ ਦੋ ਨੰਬਰ ਦਾ ਕੋਈ ਕੰਮ ਆ।
ਹੂੰ ਹੂੰ ਠੀਕ ਹੈ।
ਬਾਕੀ ਜਿਹੜੇ ਪਏ ਨੇ ਇਹਨਾਂ ਦੇ ਤਾਂ ਇੱਥੋਂ ਖੇਤ ਵੀ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੇ ਮੇਰੇ ਨਾਲੋਂ ਦੂਰ ਨੇ, ਕੋਈ ਲਵੇ ਲਾਉਣੇ ਕਿਸੇ ਦਾ ਖੇਤ ਵੀ ਹੈ ਨਹੀਂ ਇੱਥੇ, ਜਿਹੜੇ ਇੱਥੇ ਪ੍ਰਦਰਸ਼ਨ ਕਰਨ ਆਏ ਵੇ ਨੇਗੇ।
ਜੀ। ਹੂੰ ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਧੰਨਵਾਦ ਜੀ ਤੁਹਾਡਾ।
ਹਾਂਜੀ, ਠੀਕ ਹੈ।